ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਆ ਆਪ ਸਭ ਸੰਗਾਂ ਨੂੰ ਲੱਖ ਲੱਖ ਵਧਾਈਆਂ ਜੀ ਇਹ ਜਨਮ ਦਿਹਾੜਾ ਜਿਹੜਾ ਅਸੀਂ ਬਹੁਤ ਸਾਰੇ ਸਾਲਾਂ ਤੋਂ ਕੱਢਦੇ ਆ ਰਹੇ ਆਂ ਇਹ ਬਾਬਾ ਦੀਪ ਸਿੰਘ ਜੀ ਦੀ ਅਪਾਰ ਕਿਰਪਾ ਦੇ ਨਾਲ ਉਹਨਾਂ ਦੀ ਸ਼ਕਤੀ ਦੇ ਨਾਲ ਹੀ ਸਾਰਾ ਚੱਲਦਾ ਹੈ ਸਾਰੇ ਸਾਡੇ ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਹੈ ਬਾਬਾ ਜੀ ਦਾ ਜਨਮ ਦਿਨ ਦਾ ਕੇਕ ਜਿਹੜਾ 26 ਜਨਵਰੀ ਨੂੰ ਰਾਤ 12 ਵਜੇ ਜਾ ਕੇ ਸੀਦਾ ਸਾਹਿਬ ਚਾਟੀਵੰਡ ਚੌਂਕ ਵਿਖੇ ਇਕੱਠੀ ਦਾ ਹੈ ਤੇ ਬੜੀ ਧੁੰਮ ਦਾ ਮਨਾਇਆ ਜਾਂਦਾ ਹੈ ਅੱਜ ਜਨਮ ਘੜੀ ਦੇ ਉੱਤੇ ਅਸੀਂ 600 ਮੋੜ ਦਾ ਕੇਕ ਜਿਹੜਾ ਬਾਬਾ ਜੀ ਦਾ ਤੋ ਆਪਣੇ ਘਰ ਦੇ ਕੋਲੋਂ ਲੈ ਕੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਕੋਲ ਲੈ ਕੇ ਜਾ ਰਹੇ ਆ ਜੀ ਜਿਸ ਤਰ੍ਹਾਂ ਕੀ ਦੇਖੋ ਜੀ ਪੂਰੀ ਸਵਾਰੀ ਹੈ ਜਿਹੜਾ ਪੂਰਾ ਨਗਰ ਕੀਰਤਨ ਦੇ ਤੌਰ ਤੇ ਕੱਢੇ ਜਾ ਰਿਹਾ ਜੀ 9 ਵਜੇ ਤੱਕ ਪਹੁੰਚੋਗੇ ਜੀ ਇਹ ਪછી ਪੂਰੇ 12 ਵਜੇ ਜਿਹੜਾ ਬਾਬਾ ਜੀ ਦਾ ਕੇਕ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਬਾਹਰ ਲਾ ਕੇ ਕੱਟ ਕਰਦਾਂਗੇ ਸੋ ਨਿਹਾਲ ਸਤਿ ਸ੍ਰੀ ਅਕਾਲ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਆ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ ਇਹ ਜਨਮ ਦਿਹਾੜਾ ਜਿਹੜਾ ਅਸੀਂ ਬਹੁਤ ਸਾਰੇ ਸਾਲਾਂ ਤੋਂ ਕੱਢਦੇ ਆ ਰਹੇ ਆਂ ਏ ਬਾਬਾ ਦੀਪ ਸਿੰਘ ਜੀ ਦੀ અપਾਰ ਕਿਰਪਾ ਦੇ ਨਾਲ ਉਹਨਾਂ ਦੀ ਸ਼ਕਤੀ ਦੇ ਨਾਲ ਹੀ ਸਾਰਾ ਚੱਲਦਾ ਹੈ ਸਾਰੇ ਸਾਡੇ ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਹੈ ਬਾਬਾ ਜੀ ਦਾ ਜਨਮ ਦਿਨ ਦਾ ਕੇਕ ਜਿਹੜਾ ਹੈ 26 ਜਨਵਰੀ ਨੂੰ ਰਾਤ 12 ਵਜੇ ਜਾ ਕੇ ਚੀਦਾ ਸਾਹਿਬ ਚਾਟੀਵੰਡ ਚੌਕ ਵਿਖੇ ਇਕੱਠਾ ਹੋਇਆ ਹੈ ਤੇ ਬੜੀ ਧੁੰਮ ਧਮ ਨਾਲ ਮਨਾਇਆ ਜਾਂਦਾ ਹੈ ਅੱਜ ਸ੍ਰੀ ਗੁਰੂ ਘੜੀ ਦੇ ਉੱਤੇ ਅਸੀਂ 600 ਮੋੜ ਦਾ ਕੇਕ ਜਿਹੜਾ ਬਾਬਾ ਜੀ ਦਾ ਸੋ ਆਪਣੇ ਘਰ ਦੇ ਕੋਲੋਂ ਲੈ ਕੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਕੋਲ ਲੈ ਕੇ ਜਾ ਰਹੇ ਆ ਜੀ ਆਪ ਸਾਹਿਬ ਲੈ ਕੇ ਜਾਇਆ ਜਾ ਰਿਹਾ ਹੈ ਇਹ ਬਾਬਾ ਜੀ ਤੁਸੀਂ ਦੇਖ ਹੀ ਸਕਦੇ ਹੋ ਮਗਰ ਕੈਮਰਾਮੈਨ ਨੂੰ ਕਹਾਂਗਾ ਮਗਰ ਕੈਮਰਾਮੈਨ ਕੈਮਰਾ ਘੁਮਾਵੇ ਜਿਸ ਤਰ੍ਹਾਂ ਕੀ ਦੇਖੋ ਜੀ ਪੂਰੀ ਸਵਾਰੀ ਹੈ ਜਿਹੜਾ ਪੂਰਾ ਨਗਰ ਕੀਰਤਨ ਦੇ ਤੌਰ ਤੇ ਕੱਢੇ ਜਾ ਰਿਹਾ ਹੈ ਜੀ ਕਿੰਨੇ ਵਜੇ ਤੱਕ ਫੋਟੋ ਲਓਗੇ ਜੀ ਇਹ ਪਛੀ ਪੂਰੇ 12 ਵਜੇ ਜਿਹੜਾ ਬਾਬਾ ਜੀ ਦਾ ਕੇਕ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਬਾਹਰ ਲਾ ਕੇ ਕੱਟ ਕਰਤਾ ਸੀ ਠੀਕ ਹੈ ਜੀ ਕੀ ਕਹਣਾ ਹੈ ਜੀ ਆਰ ਕਾ ਦੇ ਆਸ਼ੀਰਵਾਦ ਕਰਾ ਹਰ ਰਾਹ ਜਾ ਰਹੇ ਆ ਭਾਈ ਨੇ ਜੰਮ ਨਾ ਜਾ ਰਹੀ ਕਿਹੜੇ ਨਾਲ ਟਿਕਣਾ ਖਜਾਉਗੇ ਰੱਖਣਾ ਕਰੀਂ ਕਿ ਕਿਹੜੇ ਨਾਲ ਟਿਕਣਾ ਭਾਈ ਇਹਦਾ ਸੋਲਣਾ ਕਿਵੇਂ ਬੋਲਦਾ ਕਿਸ ਤਰੀਕੇ ਨਾਲ ਖੜਾਇਆ ਜਾਏਗਾ ਹਰ ਸਾਲ ਜਾਂਦਾ ਜਸਾ ਰੋਣਾ ਇਹ ਨਾਲ ਦੇ ਲਿਖ ਕੇ ਕਰਦੇ ਲਿਖ ਜਾ ਮੈਂ ਤਾਂ ਮਾਨਿਕ ਬਤਰਾ ਜੀ ਕਹਿਣਾ ਚਾਹੋ ਕਿ ਬਾਬਾ ਜੀ ਨੇ ਆਸ਼ੀਰਵਾਦ ਦੇਗਾ ਕੇਕ ਲੈ ਕੇ ਜਾ ਰਹੇ ਜੇ ਕਿੰਨੇ ਪੌਂਡ ਦਾ ਕੇਕ ਹੈ ਬਾਬਾ ਜੀ ਦੀ ਸੰਪਤੀ ਦੇ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ ਕੋਲੋਂ ਕੇਕ ਹੈ ਜੀ ਹਰ ਘਰ ਲੈ ਕੇ ਜਾਂਦਾ ਕੋਲੋਂ ਦੇਸੀ ਆਮ ਲੈ ਕੇ ਜਾਂਦੇ ਆ ਚੰਡੀ ਦਿੰਦੇ ਲਈ ਲੈ ਕੇ ਜਾਂਦੇ ਆ ਇਹ ਪਤਾ ਕਿਹੜੇ ਤਰੀਕੇ ਨਾਲ ਲੈ ਕੇ ਜਾਂਦੇ ਜੀ ਉਹਦੇ ਬਾਜੇ ਵੈਨ ਮੋਜੀ ਵੈਨ ਰੰਗ ਦੇ ਰੱਖ ਕੇ ਬਣਵਾਇਆ ਕੇਕ ਰੂਪੇ ਸੂਰੂਪ ਰੱਖ ਕੇ ਅਸ਼ੀਦਾ ਕਾ ਉਂਗ ਚ ਵਿੱਚ ਜੰਨੀ ਮਿਟੋ ਦੇ ਲਾਈਟ ਦੇ ਕਿੰਨੇ ਵਜੇ ਕੇ ਚੜਦੇ ਬਸ 12 ਵਜੇ Thank